ਕਿਸਾਨਾਂ ਦੀਆਂ ਮੰਗਾਂ ਲੈ ਕੇ ਜਿੱਥੇ ਲੰਬੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਸੀ, ਪਰ ਦੂਸਰੇ ਪਾਸੇ ਕੇਂਦਰ ਸਰਕਾਰ ਵੱਲੋਂ ਜਿਹੜਾ ਖਰੜਾ ਭੇਜਿਆ ਗਿਆ ਔਰ ਖਰੜੇ ਲੈ ਕੇ ਗੱਲਬਾਤ ਕਰਾਂਗੇ। ਅੱਜ ਕਿਸਾਨਾਂ ਵੱਲੋਂ ਇਸ ਖਰੜੇ ਦਾ ਵਿਰੋਧ ਕਰਦਿਆਂ ਲਗਾਤਾਰ ਜਿਹੜੀ ਕਾਪੀਆਂ ਸਾੜੀਆਂ ਜਾਂਦੀਆਂ ਪੰਜਾਬ ਭਰ ਦੇ ਵਿੱਚ, ਟਾਂਡਾ ਦੇ ਵਿੱਚ ਵੀ ਇਸ ਕਾਪੀਆਂ ਸਾੜਨ ਦਾ ਮਾਮਲਾ ਸਾਹਮਣੇ ਆਇਆ। ਕੀ ਕਹਿਣਾ ਚਾਹੋਗੇ ਅੱਜ ਜਿਹੜਾ ਉਹ ਕੇਂਦਰ ਸਰਕਾਰ ਖਰੜੇ ਨੂੰ ਲੈ ਕੇ?
ਦੇਖੋ, ਕੇਂਦਰ ਸਰਕਾਰ ਨੇ ਖੇਤੀ ਮਾਰਕੀਟਿੰਗ ਖਰੜਾ ਇੱਕ ਨੈਸ਼ਨਲ ਪਾਲਿਸੀ ਜਿਹੜੀ ਆ ਉਹ ਫਰੇਮ ਬਣਾ ਕੇ ਵੱਖ-ਵੱਖ ਸੂਬਿਆਂ ਨੂੰ ਭੇਜਿਆ ਗਿਆ, ਸਾਡੇ ਪੰਜਾਬ ਨੂੰ ਵੀ ਭੇਜਿਆ ਗਿਆ, ਕਿਉਂਕਿ ਤਿੰਨ ਕਾਨੂੰਨ ਪਹਿਲਾਂ ਵੀ ਪੰਜਾਬ ਹਰਿਆਣਾ ਵਾਸਤੇ ਆਏ ਸੀ, ਉਹਨਾਂ ਨੂੰ ਕਿਸਾਨਾਂ ਨੇ, ਕਿਸਾਨ ਜਥੇਬੰਦੀਆਂ ਨੇ ਲਾਗੂ ਨਹੀਂ ਹੋਣ ਦਿੱਤਾ। ਪਰ ਉਹ ਜਿਹੜੇ ਤਿੰਨ ਕਾਨੂੰਨਾਂ ਦੀ ਦਿਸ਼ਾ ਦੇ ਵਿੱਚ ਉਹਦੇ ਫਾਰਮੂਲੇ ਦੇ ਤਹਿਤ ਹੀ ਇਹ ਜਿਹੜਾ ਮਾਰਕੀਟਿੰਗ ਖਰੜਾ ਦੁਆਰਾ ਭੇਜਿਆ ਗਿਆ। ਪਰ ਬੇਸ਼ੱਕ ਪੰਜਾਬ ਸਰਕਾਰ ਨੇ ਸਵੀਕਾਰ ਨਹੀਂ ਕੀਤਾ, ਪਰ ਪੂਰੇ ਭਾਰਤ ਦੇ ਵਿੱਚ ਲਾਗੂ ਕਰਨ ਦੀ ਗੱਲ ਕੀਤੀ ਗਈ, ਉਹਨਾਂ ਦੀ ਸਲਾਹ ਮੰਗੀ ਗਈ ਹੈ ਤੇ ਆਪਦੇ ਜਿੰਨੇ ਵੀ ਸਟੇਟਾਂ ਦੇ ਸਰਕਾਰਾਂ ਉਹਨਾਂ ਨੂੰ ਇਹਦੇ ਬਾਰੇ ਸੋਚ ਵਿਚਾਰ ਕਰਨ ਦੀ ਗੱਲ ਕੀਤੀ ਗਈ ਹੈ। ਸੋ ਸਾਡੇ ਐਸਕੇਐਮ ਵੱਲੋਂ ਅਸੀਂ ਇਹਦਾ ਵਿਰੋਧ ਕੀਤਾ। ਅੱਜ ਟਾਂਡਾ ਦੇ ਵਿੱਚ ਜਿਹੜਾ ਐਸਡੀਐਮ ਦਫ਼ਤਰ ਦੇ ਸਾਹਮਣੇ ਇਹਦੀਆਂ ਜਿਹੜੀਆਂ ਕਾਪੀਆਂ ਸਾੜੀਆਂ ਗਈਆਂ, ਪੂਰੇ ਭਾਰਤ ਦੇ ਵਿੱਚ ਖਾਸ ਤੌਰ ਤੇ ਸਾੜੀਆਂ ਜਾ ਰਹੀਆਂ ਆ। ਸੋ ਉਣੰਜਾ ਦਿਨ ਹੋ ਗਿਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਮਰਨ ਵਰਤ ਤੇ ਬੈਠਿਆ ਹੋਇਆ ਨੂੰ। ਸਰਕਾਰ ਚੁੱਪ ਕਰਕੇ ਬੈਠੀ ਹੋਈ ਹੈ, ਸਰਕਾਰ ਦੇ ਸਿਰ ਤੇ ਜੂੰ ਨਹੀਂ ਸਰਕ ਰਹੀ ਔਰ ਜਿਹੜੀਆਂ ਰਹਿੰਦੀਆਂ ਮੰਗਾਂ ਉਹਦੇ ਬਾਰੇ ਕੋਈ ਹੱਲ ਕਰਨ ਦਾ ਯਤਨ ਨਹੀਂ ਕਰ ਰਹੀ। ਇਹਦੇ ਉਲਟ ਇਹਨਾਂ ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਔਰ ਉਹ ਗਲਤ ਬਿਆਨਬਾਜ਼ੀ ਕਰ ਰਹੇ ਆ। ਉਹ ਕਹਿ ਰਿਹਾ ਕਿ ਜੇਕਰ ਐਮਐਸਪੀ ਲਾਗੂ ਹੁੰਦੀ ਹੈ ਤੇ ਪੰਜਾਬ ਨੂੰ ਬਹੁਤ ਵੱਡਾ ਘਾਟਾ ਪਊਗਾ। ਤਾਂ ਮੈਨੂੰ ਤੇ ਇਹ ਨਹੀਂ ਸਮਝ ਆ ਰਹੀ ਕਿ ਕਿਹੜੇ ਫਾਰਮੂਲੇ ਤਹਿਤ ਜਿਹੜਾ ਕਿਹੜਾ ਉਹਨਾਂ ਕੋਲ ਕੈਲਕੂਲੇਸ਼ਨ ਆ ਜਾਂ ਕਿਹੜਾ ਉਹਨਾਂ ਕੋਲ ਤਜਰਬਾ ਆ ਜਿਹਦੇ ਵਿੱਚੋਂ ਐਡਾ ਵੱਡਾ ਬਿਆਨ ਉਹਨਾਂ ਨੇ ਦੇ ਦਿੱਤਾ।
ਜੰਗਵੀਰ ਜੀ, ਜਿਹੜਾ ਖਰੜਾ ਕੇਂਦਰ ਵੱਲੋਂ ਭੇਜਿਆ ਗਿਆ, ਇਹਦੇ ਵਿੱਚ ਕੀ ਦੱਸਿਆ ਗਿਆ ਔਰ ਜਿਹੜੀਆਂ ਤੁਹਾਡੀਆਂ ਮੰਗਾਂ ਉਹ ਕੀ ਹੈ?
ਦੇਖੋ, ਇਸ ਖਰੜੇ ਦੇ ਵਿੱਚੋਂ ਤਿੰਨਾਂ ਕਾਨੂੰਨਾਂ ਦੀ ਗੱਲ ਕੀਤੀ ਗਈ ਹੈ ਔਰ ਪ੍ਰਾਈਵੇਟ ਮੰਡੀਆਂ ਦੇ ਨਾਲ ਸਰਕਾਰੀ ਮੰਡੀਆਂ ਨੂੰ ਖਤਮ ਕਰਨ ਦੀ ਗੱਲ ਕੀਤੀ ਗਈ ਹੈ। ਪ੍ਰਾਈਵੇਟ ਪਲੇਅਰ ਜਿਹੜਾ ਉਹ ਆ ਕੇ ਜਿੱਥੋਂ ਮਰਜ਼ੀ ਜਿਹੜਾ ਆ ਉਹ ਆਪਣੀ ਫਸਲ ਖਰੀਦ ਸਕਦਾ, ਫਿਰ ਉਹਨੂੰ ਕੋਈ ਲਾਇਸੈਂਸ ਲੈਣ ਦੀ ਲੋੜ ਨਹੀਂ, ਉਹਨੂੰ ਕੋਈ ਰਜਿਸਟ੍ਰੇਸ਼ਨ ਕਰਾਉਣ ਦੀ ਲੋੜ ਨਹੀਂ। ਸੈਲੋਆਂ ਨੂੰ ਪ੍ਰਵਾਨਗੀ ਦੇਣ ਦੀ ਇਹਦੇ ਵਿੱਚ ਗੱਲ ਕੀਤੀ ਗਈ ਜਿਹੜੇ ਪ੍ਰਾਈਵੇਟ ਸੈਲੋ। ਸੋ ਅਸੀਂ ਤੇ ਸਰਕਾਰ ਨੂੰ ਇਹ ਕਹਿੰਦੇ ਆ ਕਿ ਭਾਈ ਆਰਡੀਐਫ ਦੇ ਨਾਲ ਸੜਕਾਂ ਵੀ ਬਣ ਗਈਆਂ, ਸਾਡੀਆਂ ਮੰਡੀਆਂ ਵੀ ਬਣ ਗਈਆਂ, ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਸਰਕਾਰੀ ਜਗ੍ਹਾ ਤੇ ਆਪਦੇ ਸੈਲੋਜ਼ ਤਿਆਰ ਕਰ ਲਓ। ਜਿਹੜੇ ਅਡਾਨੀਆਂ ਅੰਬਾਨੀਆਂ ਦੇ ਮੋਗੇ ਤੇ ਹੋਰ ਜ਼ਿਲ੍ਹਿਆਂ ਦੇ ਵਿੱਚ ਸੈਲੋ ਬਣੇ ਆ, ਤੁਸੀਂ ਆਪਦੇ ਹੀ ਸੈਲੋ ਤਿਆਰ ਕਰਕੇ ਤੁਸੀਂ ਉਹਨਾਂ ਦੇ ਵਿੱਚ ਆਪਦੀ ਫਸਲ ਰੱਖ ਲਿਆ ਕਰੋ, ਕਿਤੇ ਤੁਹਾਨੂੰ ਪ੍ਰੋਬਲਮ ਨਾ ਆਵੇ। ਸੋ ਨਾਲ ਦੀ ਨਾਲ ਅਸੀਂ ਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਭਾਈ ਜਲਦ ਤੋਂ ਜਲਦ ਦੋਨੇ ਹੀ ਸਰਕਾਰਾਂ ਇੰਟਰਫੇਅਰ ਕਰਕੇ ਇਸ ਮਸਲੇ ਦਾ ਹੱਲ ਕਰਵਾਉਣ, ਕਿਉਂਕਿ ਤਿੰਨੇ ਫੋਰਮ ਹੁਣ ਇਕੱਠੇ ਹੋ ਚੁੱਕੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਰੂਪਰੇਖਾ ਤਿਆਰ ਕੀਤੀ ਜਾਊਗੀ।
ਜਿਹੜਾ ਇਹ ਜਥੇਬੰਦੀਆਂ ਇਕੱਠੀਆਂ ਹੋਈਆਂ, ਲੱਗਦਾ ਨਹੀਂ ਕਿ ਇਹ ਜਿਹੜੀਆਂ ਜਥੇਬੰਦੀਆਂ ਨੂੰ ਪਹਿਲਾਂ ਇਕੱਠੇ ਹੋਣਾ ਚਾਹੀਦਾ ਸੀ? ਅੱਜ ਜਗਜੀਤ ਸਿੰਘ ਡੱਲੇਵਾਲ ਨੂੰ ਚਾਲੀ ਦਿਨ ਦੇ ਲਗਭਗ ਉੱਪਰ ਹੋ ਚੁੱਕੇ ਆ, ਪਰ ਜਿਹੜਾ ਕਿ ਸਿੱਟਾ ਕੀ ਨਿਕਲਦਾ ਨਜ਼ਰ ਆ ਰਿਹਾ?
ਦੇਖੋ, ਪਹਿਲਾਂ ਬਾਅਦ ਵਾਲੀ ਤੇ ਇਹਦੇ ਵਿੱਚ ਬਾਜਵਾ ਸਾਹਿਬ ਗੱਲ ਕੋਈ ਨਹੀਂ ਹੈਗੀ। ਐਸਕੇਐਮ ਤੇ ਪਹਿਲਾਂ ਹੀ ਦੋਨੇ ਫੋਰਮਾਂ ਦੀ ਪਿੱਠ ਤੇ ਖੜਾ ਆ। ਜਦੋਂ ਵੀ ਜ਼ਬਰ ਤੇ ਜ਼ੁਲਮ ਹੋਇਆ ਜਾਂ ਜਦੋਂ ਵੀ ਕੋਈ ਸੰਘਰਸ਼ ਲੜਨ ਦੀ ਕੋਈ ਕਾਲ ਆਈ ਆ, ਹਮੇਸ਼ਾ ਇਹਨਾਂ ਨੇ ਐਸਕੇਐਮ ਨੇ ਉਹ ਉਹਦੀ ਪਾਲਣਾ ਕੀਤੀ ਆ ਤੇ ਉਹਦੇ ਨਾਲ ਰਲ ਕੇ ਜਿਹੜੀ ਆ ਉਹ ਕਾਲ ਨੂੰ ਫੋਲੋ ਕੀਤਾ ਆ। ਤੇ ਹੁਣ ਫੋਰਮ ਜਿਹੜੇ ਆ ਤਿੰਨੇ ਹੀ ਇਕੱਠੇ ਹੋਏ ਆ ਤੇ ਨਵੀਂ ਰੂਪਰੇਖਾ ਤਿਆਰ ਕੀਤੀ ਜਾਊਗੀ।
ਸੁਨੀਲ ਜਾਖੜ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ? ਉਹਨਾਂ ਵੱਲੋਂ ਬਿਆਨ ਦਿੱਤਾ ਗਿਆ ਕਿ ਜਿਹੜੀ ਐਮਐਸਪੀ ਹੈ ਨੁਕਸਾਨਦੇਹ ਹੈ, ਜਦਕਿ ਕਿਸਾਨਾਂ ਨੂੰ ਇਸ ਚੀਜ਼ ਦੀ ਗੱਲ ਮੰਨ ਲੈਣੀ।
ਦੇਖੋ, ਸੰਜੇ ਅਗਰਵਾਲ ਨੇ ਕੇਂਦਰੀ ਮੰਤਰੀ ਸੀ ਉਸ ਵੇਲੇ ਵੀਹ ਸੌ ਇੱਕੀ ਦੇ ਵਿੱਚ, ਜਦੋਂ ਉਹਨਾਂ ਨੇ ਸਾਡੇ ਨਾਲ ਲਿਖਤੀ ਰੂਪ ਦੇ ਵਿੱਚ ਸਾਨੂੰ ਸਾਈਨ ਕਰਕੇ ਦਿੱਤਾ ਸੀ। ਫਿਰ ਇੱਕ ਐਮਐਸਪੀ ਤੇ ਕਮੇਟੀ ਬਣਾਈ ਸੀ। ਸੋ ਚੰਨੀ ਸਾਹਿਬ ਨੇ ਵੀ ਇੱਕ ਕਮੇਟੀ ਉਹਨਾਂ ਦੀ ਪ੍ਰਧਾਨਗੀ ਹੇਠ ਬਣੀ ਸੀ ਤੇ ਉਹਨਾਂ ਨੇ ਵੀ ਐਮਐਸਪੀ ਦੀ ਗੱਲ ਲਾਗੂ ਕਰਨ ਦੀ ਗੱਲ ਕੀਤੀ ਹੈ। ਤੋਂ ਕਹਿਣ ਤੋਂ ਭਾਵੇਂ ਇੱਕ ਸੁਨੀਲ ਜਾਖੜ ਦਾ ਬਿਆਨ ਇਸ ਗੱਲ ਨੂੰ ਦਿਸ਼ਾ ਵੱਲ ਨੂੰ ਲੈ ਕੇ ਜਾਂਦਾ ਕਿ ਐਮਐਸਪੀ ਘੱਟ ਹੈ ਸੌਦਾ ਆ, ਤੇ ਜਿਨ੍ਹਾਂ ਸਟੇਟਾਂ ਦੇ ਵਿੱਚ ਐਮਐਸਪੀ ਹੈ ਨਹੀਂ, ਮੰਨ ਲਓ ਹੁਣ ਯੂਪੀ ਬਿਹਾਰ ਦੇ ਵਿੱਚ ਹੈ ਨਹੀਂ ਕਿ ਐਮਐਸਪੀ, ਉੱਥੇ ਸੋਲਾਂ ਸੌ ਨੂੰ ਸਤਾਰਾਂ ਸੌ ਨੂੰ ਝੋਨਾ ਵਿਕਦਾ। ਸਾਡੇ ਪੰਜਾਬ ਹਰਿਆਣਾ 'ਚ ਐਮਐਸਪੀ ਹੈਗੇ, ਸਾਡੇ ਤੇਈ ਸੌ ਵੀਹ ਰੁਪਏ ਨੂੰ ਵਿਕਦਾ। ਸੋ ਫਰਕ ਤੇ ਹੈ ਨਾ ਕਿਤੇ ਨਾ ਕਿਤੇ। ਪੰਜਾਬ ਨੂੰ ਕੰਗਾਲ, ਪੰਜਾਬ ਦੀ ਖੇਤੀ ਨੂੰ ਖਤਮ ਕਰਨ ਤੇ ਪੰਜਾਬ ਦੀ ਜ਼ਮੀਨ ਨੂੰ ਹਥਿਆਉਣ ਦੀ ਕੋਸ਼ਿਸ਼ ਕਰ ਰਹੀ ਹੈ ਪੰਜਾਬ ਤੇ ਪੰਜਾਬ ਦੇ ਪ੍ਰਧਾਨ। ਇਹ ਕਾਰਪੋਰੇਟ ਘਰਾਣਿਆਂ ਨਾਲ ਰਲ ਕੇ ਪੰਜਾਬ ਦੀ ਖੇਤੀ ਨੂੰ ਖਤਮ ਕਰਨਾ ਚਾਹੁੰਦੇ ਆ।
ਪੰਜਾਬ ਦੀਆਂ ਜਥੇਬੰਦੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ? ਜੇਕਰ ਇਹ ਮਸਲਾ ਹੱਲ ਨਾ ਹੋਇਆ ਤੇ ਆਉਣ ਵਾਲੇ ਸਮੇਂ ਦੌਰਾਨ ਕੀ ਰਣਨੀਤੀ ਹੈ?
ਦੇਖੋ, ਪੰਜਾਬ ਦੀਆਂ ਜਥੇਬੰਦੀਆਂ ਤਕਰੀਬਨ ਸਾਰੀਆਂ ਇਕੱਠੀਆਂ ਹੋ ਚੁੱਕੀਆਂ। ਅਸੀਂ ਸਾਰੇ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡਾ ਅੰਦੋਲਨ, ਜਿਸ ਤਰ੍ਹਾਂ ਹੁਣ ਵੀ ਬਾਰਡਰਾਂ ਤੇ ਚੱਲ ਰਿਹਾ, ਤੇ ਨਵੀਂ ਰੂਪਰੇਖਾ ਤਿਆਰ ਕਰਕੇ ਇੱਕ ਇੱਕ ਵੱਡੇ ਅੰਦੋਲਨ ਦੀ ਰੂਪਰੇਖਾ ਤਿਆਰ ਕਰਨੀ ਪਊਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਭਾਰਤ ਦੇ ਵਿੱਚ ਐਸਕੇਐਮ ਵੱਲੋਂ ਤਹਿਸੀਲ ਪੱਧਰ ਤੇ ਤੇ ਐਸਡੀਐਮ ਦਫ਼ਤਰਾਂ ਦੇ ਮੂਹਰੇ ਜਿਹੜੇ ਹੈਗੇ ਆ ਮੰਡੀ ਖਰੜਾ ਜਿਹੜਾ ਸੂਬਿਆਂ ਨੂੰ ਭੇਜਿਆ ਸੈਂਟਰ ਸਰਕਾਰ ਨੇ, ਉਹਦੀਆਂ ਕਾਪੀਆਂ ਸਾੜੀਆਂ ਜਾਣਗੀਆਂ। ਸੋ ਐਸਕੇਐਮ ਦੀ ਕਾਲ ਦੇ ਉੱਤੇ ਦੁਆਬਾ ਕਿਸਾਨ ਕਮੇਟੀ ਪੰਜਾਬ ਵੱਲੋਂ ਟਾਂਡਾ ਉੜਮੜ ਵਿਖੇ ਐਸਡੀਐਮ ਦਫ਼ਤਰ ਦੇ ਮੂਹਰੇ ਜਿਹੜੀਆਂ ਇਹ ਕਾਪੀਆਂ ਹੈਗੀਆਂ ਸਾੜੀਆਂ ਜਾਣਗੀਆਂ। ਸੋ ਸਰਕਾਰਾਂ ਨੂੰ ਅਪੀਲ ਕਰਦੇ ਆ ਕਿ ਜਲਦ ਤੋਂ ਜਲਦ ਜਿਹੜਾ ਮੋਰਚਾ ਚੱਲ ਰਿਹਾ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ, ਉਹਨਾਂ ਦੀਆਂ ਮੰਗਾਂ ਨੂੰ ਮੰਨਿਆ ਜਾਵੇ ਤਾਂ ਜੋ ਜਿਹੜਾ ਮੋਰਚਾ ਖਤਮ ਕੀਤਾ ਜਾਵੇ। ਜੇਕਰ ਸਰਕਾਰ ਨਹੀਂ ਇਹ ਮੰਗਾਂ ਮੰਨਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਤੁਹਾਨੂੰ ਸੰਘਰਸ਼ ਆ ਬਹੁਤ ਜ਼ਿਆਦਾ ਤਿੱਖਾ ਕੀਤਾ ਜਾਊਗਾ ਤੇ ਉਸ ਦਾ ਜਿਹੜਾ ਖਮਿਆਜਾ ਇਹ ਦੋਨਾਂ ਸਰਕਾਰਾਂ ਨੂੰ ਭੁਗਤਣਾ ਪਊਗਾ।
ਇਹ ਕਾਪੀਆਂ ਫੂਕਣ ਤੋਂ ਬਾਅਦ ਗੱਲਬਾਤ ਕੀਤੀ ਗਈ। ਤੁਸੀਂ ਦੇਖਦੇ ਰਹੋ DainikSavera, ਮੈਂ ਅਹਿਮਦਪਾਲ ਸਿੰਘ ਬਾਜਵਾ, ਟਾਂਡਾ।